ਸਾਰੇ ਹੀ 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਆਪਾਂ ਵਾਹਿਗੁਰੂ ਜੀ ਦੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਣੀ 5994 ਭਰਤੀ ਜਿਹੜੀ ਸਰਕਾਰ ਵੱਲੋਂ ਆਪਾਂ ਨੂੰ ਦਿੱਤੀ ਗਈ ਸੀ, ਉਸ ਨੂੰ ਕਾਫੀ ਲੰਬਾ ਸਮਾਂ ਹੋ ਚੁੱਕਾ ਹੈ। ਸਰਕਾਰ ਦੀ ਇੱਕ ਮਨਸ਼ਾ ਸੀ, ਸਰਕਾਰ ਨਹੀਂ ਚਾਹੁੰਦੀ ਸੀ ਕਿ Union ਸਟਰੋਂਗ ਬਣੇ। ਇਸ ਲਈ ਸਰਕਾਰ ਨੇ ਆਪਣੀ ਭਰਤੀ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ, ਜਿਸ ਦਾ ਕਿ ਆਪਾਂ ਵੀ ਇਕੱਠੇ ਨਹੀਂ ਰਹੇ, ਜਿਸ ਦਾ ਫਾਇਦਾ ਸਿੱਧਾ ਸਿੱਧਾ ਸਰਕਾਰ ਨੇ ਚੱਕਿਆ, ਜਿਸ ਕਰਕੇ ਆਪਣੀ ਭਰਤੀ ਜਿਹੜੀ ਹੈ, ਇੰਨੇ ਸਮਾਂ ਹੋ ਗਿਆ, ਹਜੇ ਤੱਕ ਉਹਦੀ ਜੁਆਇਨਿੰਗ ਦਾ ਕੋਈ ਨਾਮੋ ਨਿਸ਼ਾਨ ਨਹੀਂ ਦਿਖ ਰਿਹਾ। ਸਾਥੀਓ, ਕੁਝ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਸੀ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਗੱਲ ਸਾਂਝੀ ਕਰਨ ਲਈ। ਅੱਜ ਬੜੀ ਮੁਸ਼ਕਿਲ ਨਾਲ ਟਾਈਮ ਕੱਢਿਆ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਣੀ ਜਿਹੜੀ ਟੀਮ ਹੈ, ਉਹ ਸ਼ੁਰੂ ਤੋਂ ਹੀ ਬੈਕਲੌਗ ਨੂੰ ਲੈ ਕੇ ਚੱਲੀ ਹੋਈ ਸੀ, ਤਾਂ ਕਿ ਭਰਤੀ ਬੈਕਲੌਗ ਸਮੇਤ ਕੰਪਲੀਟ ਹੋਵੇ। ਔਰ ਉਸ ਦੇ ਸਦਕਾ ਜਿਹੜੀ ਮਿਹਨਤ ਕੀਤੀ ਗਈ, ਉਸ ਦੇ ਸਦਕਾ ਆਪਾਂ ਨੂੰ ਪਤਾ, ਤੁਹਾਨੂੰ ਸਭ ਨੂੰ, ਬਈ ਸਿੱਖਿਆ ਮੰਤਰੀ ਸਾਹਿਬ ਨੇ ਵੀ ਆਪਣੀ ਫਾਈਲ ਤੇ ਸਾਈਨ ਕਰਕੇ ਦੇਤੇ ਸੀ ਔਰ ਬਲਜੀਤ ਕੌਰ ਮੈਡਮ ਨੇ ਵੀ ਆਪਣੇ ਵੱਲੋਂ ਨੋਟਿਸ ਜਾਰੀ ਕਰਤਾ ਸੀ। ਇਹ ਤੁਹਾਨੂੰ ਸਭ ਨੂੰ ਪਤਾ ਹੈ। ਪਰ ਸਾਥੀਓ, ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹ ਜਿਹੜੀਆਂ ਫਾਈਲਾਂ ਅੱਗੇ ਵੀ ਤੁਰਨ, ਤਾਂ ਤੁਹਾਨੂੰ ਘਰਾਂ ਦੇ ਵਿੱਚ ਨਿਕਲਣਾ ਪੈਣਾ ਹੈ, ਨਹੀਂ ਤਾਂ ਇਹ ਜਿਹੜੀ ਆਪਣੀ ਫਾਈਲ ਹੈ, ਇਹ ਦਫ਼ਤਰਾਂ ਵਿੱਚ ਪਈ ਰਹੇਗੀ, ਅੱਗੇ ਨਹੀਂ ਚੱਲਣੀ। ਔਰ ਇਸ ਸਿਲਸਿਲੇ ਨੂੰ ਲੈ ਕੇ ਅੱਜ ਮਾਣਯੋਗ ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮੰਤਰੀ ਪੰਜਾਬ ਜੀ ਨਾਲ ਅੱਜ ਇੱਕ ਮੀਟਿੰਗ ਕੀਤੀ ਗਈ, ਜਿਸ ਮੀਟਿੰਗ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਸਾਡੇ ਬੈਕਲੌਗ ਦੇ ਉੱਤੇ ਹਾਲੇ ਤੱਕ ਕੋਈ ਪ੍ਰੋਸੈਸ ਚਾਲੂ ਨਹੀਂ ਹੋਇਆ।
ਮੰਤਰੀ ਸਾਹਿਬ ਨੇ ਗੱਲ ਸੁਣੀ ਆਪਣੀ ਔਰ ਮੰਤਰੀ ਸਾਹਿਬ ਨੂੰ ਅਸੀਂ ਇੱਕ ਮੰਗ ਕੀਤੀ ਵੀ ਮੈਡਮ, ਤੁਸੀਂ ਇਹਦੇ ਉੱਤੇ ਜਲਦ ਤੋਂ ਜਲਦ ਐਕਸ਼ਨ ਲਓ, ਕਿਉਂਕਿ 2994 ਪਰਿਵਾਰਾਂ ਦਾ ਮਸਲਾ ਹੈ ਜੀ। ਤੋ ਮੈਡਮ ਨੇ ਡਿਪਾਰਟਮੈਂਟ ਨੂੰ ਇੱਕ ਲੈਟਰ ਜਾਰੀ ਕਰਨ ਲਈ ਕਿਹਾ ਅਤੇ ਉਹਨਾਂ ਨੇ ਕਿਹਾ ਕਿ 4 ਤਰੀਕ ਤੋਂ ਬਾਅਦ ਜਦੋਂ ਵੀ ਮੈਂ ਚੰਡੀਗੜ੍ਹ ਜਾਵਾਂਗੀ, ਤੁਹਾਨੂੰ ਕਾਲ ਕਰ ਦਿੱਤੀ ਜਾਏਗੀ। ਕਹਿਣ ਦਾ ਭਾਵ ਇਹ ਹੈ ਕਿ 4 ਤਰੀਕ ਤੋਂ ਬਾਅਦ ਮੰਤਰੀ ਸਾਹਿਬ ਨੇ ਆਪਾਂ ਨੂੰ ਚੰਡੀਗੜ੍ਹ ਵਿਖੇ ਬੁਲਾਇਆ ਹੈ। ਹੁਣ ਸਾਥੀਓ, 4 ਤਰੀਕ ਨੂੰ ਚੰਡੀਗੜ੍ਹ ਤੋਂ ਬਾਅਦ ਜਦੋਂ ਵੀ ਆਪਾਂ ਨੂੰ ਬੁਲਾਇਆ ਜਾਵੇ, ਜੇਕਰ ਤੁਸੀਂ ਚਾਹੁੰਦੇ ਹੋ ਕਿ ਉਹ ਜਿਹੜੀ ਮੀਟਿੰਗ ਹੈ, ਮੀਟਿੰਗ ਨਾ ਰਹਿ ਕੇ ਉਹਦੇ ਵਿੱਚ ਆਪਣਾ ਕੋਈ ਪੁਖਤਾ ਹੱਲ ਹੋਵੇ, ਤਾਂ ਸਾਥੀਓ, ਉਸ ਵਾਸਤੇ ਜਿਹੜੀ ਸਮੇਂ ਦੀ ਮੰਗ ਹੈ, ਸਰਕਾਰ ਦੇ ਉੱਤੇ ਪ੍ਰੈਸ਼ਰ ਆਪਾਂ ਨੂੰ ਬਣਾਉਣਾ ਪੈਣਾ। ਔਰ ਪ੍ਰੈਸ਼ਰ ਬਣਾਉਣ ਵਾਸਤੇ ਆਪਣਾ ਜਿਹੜਾ ਹੈ ਗੰਭੀਰਪੁਰ ਵਿਖੇ ਧਰਨਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਆਪਾਂ ਨੂੰ ਉੱਥੇ ਪਹੁੰਚਣਾ ਪੈਣਾ ਹੈ, ਉੱਥੇ ਇਕੱਠ ਵਿਖਾਉਣਾ ਪੈਣਾ ਹੈ, ਉੱਥੇ ਐਕਸ਼ਨ ਕਰਨੇ ਪੈਣੇ ਨੇ, ਤਾਂ ਕਿ ਆਪਾਂ ਸਾਰੇ ਰਲ ਕੇ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾ ਸਕੀਏ। ਔਰ ਜਦੋਂ ਆਪਾਂ ਇਹ ਪ੍ਰੈਸ਼ਰ ਬਣਾ ਲਵਾਂਗੇ, ਫਿਰ ਆਪਣੀ 4 ਤਰੀਕ ਤੋਂ ਬਾਅਦ ਜਦੋਂ ਵੀ ਮੀਟਿੰਗ ਹੋਏਗੀ, ਤਾਂ ਸਾਥੀਓ, ਉਸ ਮੀਟਿੰਗ ਦੇ ਵਿੱਚ ਕੁਝ ਨਾ ਕੁਝ ਨਿਕਲ ਕੇ ਆਏਗਾ। ਔਰ ਬਿਨਾਂ ਪ੍ਰੈਸ਼ਰ ਤੋਂ ਉਹ ਮੀਟਿੰਗ ਤਾਂ ਹੋ ਜਾਏਗੀ, ਫਿਰ ਮੀਟਿੰਗਾਂ ਹੀ ਹੁੰਦੀਆਂ ਰਹਿਣਗੀਆਂ, ਮਸਲਾ ਹੱਲ ਨਹੀਂ ਹੋਣਾ। ਜੇਕਰ ਸਾਥੀਓ ਤੁਹਾਨੂੰ ਮਸਲਾ ਹੱਲ ਚਾਹੀਦਾ ਹੈ, ਸਰਕਾਰ ਤੇ ਪ੍ਰੈਸ਼ਰ ਬਣਾਉਣਾ ਪੈਣਾ ਹੈ। ਔਰ ਗੰਭੀਰਪੁਰ ਵਿਖੇ ਆਪਣੇ ਸਾਥੀ ਤੁਹਾਡੀ ਉਡੀਕ ਕਰ ਰਹੇ ਨੇ, ਤਾਂ ਕਿ ਉੱਥੇ ਸਾਥੀ ਇਕੱਠੇ ਸਾਰੇ ਹੋਣ ਤਾਂ ਕੋਈ ਐਕਸ਼ਨ ਕਰਨ। ਇਸ ਲਈ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੰਭੀਰਪੁਰ ਵਿਖੇ ਪਹੁੰਚਣ, ਤਾਂ ਕਿ ਆਪਾਂ ਰੋਜ਼ ਉੱਥੇ ਕੋਈ ਨਾ ਕੋਈ ਐਕਸ਼ਨ ਕਰ ਸਕੀਏ, ਜਿਵੇਂ ਕਿ ਰੋਡ ਜਾਮ ਕਰਨਾ, ਕੋਠੀ ਦਾ ਘਿਰਾਓ ਕਰਨਾ। ਇਹ ਸਾਥੀਓ, ਇਹ ਚੀਜ਼ਾਂ ਜਿਹੜੀਆਂ ਆਪਾਂ ਕਰਨੀਆਂ ਨੇ, ਇਹ ਤੁਹਾਡੇ ਸਾਥ ਤੋਂ ਬਗੈਰ ਆਪਾਂ ਨਹੀਂ ਕਰ ਸਕਦੇ। ਤੁਹਾਡੇ ਸਾਥ ਦੀ ਬਹੁਤ ਲੋੜ ਆ। ਸਰਕਾਰ ਤੇ ਪ੍ਰੈਸ਼ਰ ਬਣੇਗਾ ਤਾਂ ਆਪਣੀ ਜਿਹੜੀ 4 ਤਰੀਕ ਨੂੰ ਆਉਣ ਵਾਲੀ ਮੀਟਿੰਗ ਜਿਹੜੀ ਹੋਏਗੀ, ਉਹ ਇੱਕ ਸਫਲਤਾਪੂਰਵਕ ਮੀਟਿੰਗ ਹੋਏਗੀ।
ਔਰ ਇੱਕ ਅਬੋਹਰ ਬਲਾਕ ਦੇ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਜਿਹੜੀ ਹੈ ਉਹ 11 ਵਜੇ ਨਹਿਰੂ ਪਾਰਕ ਵਿਖੇ ਇੱਕ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਸਮੇਂ ਦੇ ਅਨੁਸਾਰ ਸਮੇਂ ਤੇ ਪਹੁੰਚਣ ਉੱਥੇ, ਤਾਂ ਕਿ ਆਪਾਂ ਅੱਗੇ ਦੀ ਆਪਣੀ ਰਣਨੀਤੀ ਬਣਾ ਸਕੀਏ ਕਿ ਆਪਾਂ ਕਿਵੇਂ ਉੱਥੇ ਕੈਡਰ ਪਹੁੰਚਾਉਣਾ ਹੈ, ਕਿਵੇਂ ਆਪਾਂ ਫਾਈਟ ਕਰਨੀ ਹੈ ਤੇ ਸਾਰਿਆਂ ਦੇ ਵਿਚਾਰ ਸਾਂਝੇ ਕੀਤੇ ਜਾਣਗੇ।